ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਨਾਨਕ ਨਾਮ ਲੇਵਾ ਸਮੂਹ ਸਿੱਖਾਂ ਨੂੰ ਨਿਮਰਤਾ ਸਹਿਤ ਅਪੀਲ ਕੀਤੀ ਜਾਂਦੀ ਹੈ ਕਿ ਜਰਾ ਧਿਆਨ ਦੇਣਾ ਵੀ ਮੈਂ ਆਪ ਜੀ ਨੂੰ ਕੀ ਅਪੀਲ ਕਰ ਰਿਹਾ। ਆਪ ਜੀ ਨੂੰ ਪਤਾ ਹੈ ਕਿ ਅੱਜ ਦੀਆਂ ਅਖਬਾਰਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਦੇ ਰਾਜ ਵਿੱਚ ਹੋਈਆਂ ਬੇਅਦਬੀਆਂ ਤੇ ਹੋਰ ਜਿਹੜੇ ਕੰਮ ਹੋਏ, ਉਹਨਾਂ ਦੀ ਉਹਨੇ ਮਾਫੀ ਮੰਗੀ ਹੈ। ਜੋ ਜੋ ਇਹਨਾਂ ਦੇ ਰਾਜ ਦੇ ਵਿੱਚ ਜਿਸ ਤਰ੍ਹਾਂ ਸਿੱਖ ਕੌਮ ਦਾ ਕਤਲੇਆਮ ਕਰਾਉਣਾ, ਸੁਮੇਧ ਸੈਣੀ ਵਰਗਿਆਂ ਨੂੰ ਇਹਨਾਂ ਨੇ ਡੀਜੀਪੀ ਲਾਉਣਾ ਤੇ ਜਿੰਨੇ ਵੀ ਪਿਛਲੇ ਪੁਲਿਸ ਮੁਕਾਬਲੇ ਹੋਏ ਸੀ ਉਹਨਾਂ ਨੂੰ ਵੀ ਮਾਤ ਪਾਉਂਦਿਆਂ ਇਹਨਾਂ ਦੇ ਰਾਜ ਦੇ ਵਿੱਚ ਵੀ ਉਹ ਕੁਝ ਹੋਣਾ, ਉਹ ਤਾਂ ਬਹੁਤ ਲੰਬੀ ਲਿਸਟ ਹੈ। ਲੇਕਿਨ ਇੱਕ ਗੱਲ ਦੱਸਿਓ ਕਿ ਇਹਨਾਂ ਦੇ ਰਾਜ ਵਿੱਚ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਪ੍ਰਧਾਨ ਇਹਨਾਂ ਦੀ ਜੇਬ ਚੋਂ ਨਿਕਲਦੇ ਰਹੇ ਨੇ ਹੁਣ ਤੱਕ, ਉਹਨਾਂ ਵੱਲੋਂ ਆਹ ਕਿਤਾਬ ਪਬਲਿਸ਼ ਕੀਤੀ ਗਈ ਹੈ ਸਿੱਖ ਇਤਿਹਾਸ ਨਾਂ ਦੀ ਹਿੰਦੀ ਭਾਸ਼ਾ 'ਚ, ਜਿਸ 'ਚ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਣੀ ਦੇ ਪੇਟੋਂ ਬੱਚੇ ਜੰਮਣ ਵਾਲੇ, ਗੁਰੂ ਗੋਬਿੰਦ ਸਿੰਘ ਜੀ ਨੂੰ ਆਤਮ ਹੱਤਿਆ ਕਰਨ ਵਾਲੇ ਲਿਖ ਕੇ ਤੇ ਕਿਤਾਬ ਪਬਲਿਸ਼ ਕੀਤੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਲ 1999 'ਚ ਇਹਨਾਂ ਦੇ ਰਾਜ ਵਿੱਚ। ਦੂਸਰੀ ਆਹ ਕਿਤਾਬ ਜਿਹੜੀ ਆ, ਇਹ ਇੱਕ ਕਿਤਾਬ ਇਹਨਾਂ ਨੇ ਹਿਸਟਰੀ ਆਫ ਪੰਜਾਬ ਪਲੱਸ 2 ਦੇ ਬੱਚਿਆਂ ਨੂੰ ਜੋ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਨੋਟੀਫਾਈ ਕਰਕੇ ਤੇ ਇਹ ਕਿਤਾਬਾਂ ਪੜ੍ਹਾਈਆਂ ਗਈਆਂ। ਇਹਨਾਂ ਦੇ ਰਾਜ ਦੇ ਵਿੱਚ ਸਿੱਖ ਧਰਮ ਨੂੰ ਮੁੱਢੋਂ ਰੱਦ ਕੀਤਾ ਗਿਆ। ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਇਹ ਲਿਖਿਆ ਗਿਆ ਕਿ ਉਹ ਚੋਰ, ਡਾਕੂ, ਡਕੈਤੀਆਂ ਸ਼ੁਰੂ ਕਰਤੀਆਂ ਤੇ ਉਹਨਾਂ ਨੂੰ ਮੌਕੇ ਦੀ ਹਕੂਮਤ ਨੇ ਫੜ ਕੇ ਤੇ ਗਵਾਲੀਅਰ ਦੇ ਕਿਲ੍ਹੇ 'ਚ ਬੰਦ ਕਰਤਾ ਤੇ ਫਿਰ ਉਹਨਾਂ ਦੇ ਸਰੀਰ ਦੇ ਚਾਰ ਟੁਕੜੇ ਕਰਕੇ ਤੇ ਗਵਾਲੀਅਰ ਦੇ ਕਿਲ੍ਹੇ ਦੇ ਚੌਂ ਦਰਵਾਜ਼ਿਆਂ ਨਾਲ ਟੰਗੇ ਗਏ। ਤੇ ਇਸੇ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਔਰਤਾਂ ਦੀਆਂ ਇੱਜ਼ਤਾਂ ਲੁੱਟਣ ਵਾਲਾ ਤੇ ਮਜ਼ਲੂਮਾਂ ਦਾ ਖੂਨ ਪੀਸਣ ਵਾਲਾ ਦੱਸ ਕੇ ਇਹ ਕਿਤਾਬਾਂ ਪਬਲਿਸ਼ ਕਰਾਈਆਂ ਗਈਆਂ। ਅਤੇ ਲੰਬਾ ਸਮਾਂ 1997 ਤੋਂ ਲੈ ਕੇ ਸਾਲ 2017 ਤੱਕ 5 ਸਾਲ, 15 ਸਾਲ ਇਹਨਾਂ ਦੇ ਸੁਖਬੀਰ ਦੇ ਰਾਜ ਵਿੱਚ, ਇਹਦੇ ਪਿਤਾ ਤੇ ਇਹਨਾਂ ਦੇ ਰਾਜ ਵਿੱਚ ਤੇ ਉਸ ਤੋਂ ਪੜ੍ਹਾਈਆਂ ਗਈਆਂ ਤੇ ਨਾਲ 5 ਸਾਲ ਕਾਂਗਰਸ ਦੇ ਰਾਜ ਵਿੱਚ ਪੜ੍ਹਾਈਆਂ ਗਈਆਂ। ਸੋ ਇਸ ਤੋਂ ਅੱਗੇ ਵੀ ਆ ਜਾ ਕੇ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਸਾਲ 2000 ਦੇ ਵਿੱਚ ਸਤਿਗੁਰੂ ਰਾਮ ਸਿੰਘ ਚੇਅਰ ਸਥਾਪਿਤ ਕੀਤੀ ਗਈ। ਸਤਿਗੁਰੂ ਸ਼ਬਦ ਅਸੀਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਕਿਸੇ ਨੂੰ ਸਤਿਗੁਰੂ ਸ਼ਬਦ ਨਾਲ ਸੰਬੋਧਨ ਨਹੀਂ ਕਰ ਸਕਦੇ। ਲੇਕਿਨ ਅਕਾਲੀ ਦਲ ਦਾ ਪ੍ਰਧਾਨ ਤੇ ਪੰਜਾਬ ਦਾ ਮੁੱਖ ਮੰਤਰੀ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਸਤਿਗੁਰੂ ਰਾਮ ਸਿੰਘ ਚੇਅਰ ਸਥਾਪਿਤ ਕਰ ਰਿਹਾ, ਕੀ ਇਹ ਠੀਕ ਹੈ? ਇਸ ਤੋਂ ਅੱਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਅੱਜ ਤੋਂ 6 ਸਾਲ ਪਹਿਲਾਂ ਜਿਹੜਾ ਸੀ ਉੱਥੇ ਜਗ੍ਹਾ ਦਿੱਤੀ ਦਰਬਾਰ ਸਾਹਿਬ ਵਿੱਚ, ਉਹਨਾਂ ਨੇ ਆਪਣਾ ਕੈਂਪ ਲਾਇਆ, ਜਿਹੜੇ ਕਿ ਪੁਰਾਣਾ ਜੋੜਾ ਘਰ ਸੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ, ਉੱਥੇ ਉਹਨਾਂ ਨੇ ਕੈਂਪ ਲਾਇਆ। ਉਹਨਾਂ ਨੇ ਗੁਰਬਾਣੀ ਦੇ ਗੁਟਕੇ, ਉਹ ਗੁਟਕੇ ਵੰਡੇ ਜਿਨ੍ਹਾਂ ਗੁਟਕਿਆਂ ਤੇ ਲਿਖਿਆ ਸੀ, "ਇੱਕ ਓੰਕਾਰ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਸਹਾਇ, ਨਾਮਧਾਰੀ ਨਿਤਨੇਮ।" ਉਹ ਆ ਤੁਸੀਂ ਵੇਖੋ ਕਿ ਉਹਨਾਂ ਦਾ ਜਿਹੜਾ ਉਹ ਕੀ ਕਰਦੇ ਨੇ ਕਿ ਜਿੱਥੇ ਇਹਨਾਂ ਦਾ ਜਿਹੜਾ ਦੇਹਧਾਰੀ ਗੁਰੂ ਆ ਡਮੀ, ਉਹ ਬੈਠਦਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਬੈਠਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਨਾ ਚੌਰ ਹੈ ਤੇ ਨਾ ਛਤਰ ਹੈ, ਕੋਈ ਤੇ ਚੰਦੋਆ ਵੀ ਨਹੀਂ ਗਾ ਤੇ ਨਾ ਹੀ ਕੋਈ ਚੌਰ ਕਰਨ ਵਾਲਾ। ਲੇਕਿਨ ਇਹ ਜਿੱਥੇ ਬੈਠਦਾ ਹੈ, ਉੱਥੇ ਉੱਤੇ ਛਤਰ ਹੈ ਤੇ ਚੌਰ ਵੀ ਆਦਮੀ ਕਰਦਾ ਹੈ। ਉਹਨੂੰ ਇਹ ਸਤਿਗੁਰੂ ਕਹਿ ਕੇ ਤੇ ਸੰਬੋਧਨ ਕਰਦੇ ਨੇ। ਕੀ ਇਹ ਦੇਹਧਾਰੀ ਗੁਰੂ ਨੂੰ ਮਾਨਤਾ ਨਹੀਂ? ਮੈਂ ਖਾਲਸਾ ਪੰਥ ਨੂੰ ਨਿਮਰਤਾ ਸਹਿਤ ਬੇਨਤੀ ਰੂਪ ਸਵਾਲ ਕਰਦਾ ਭਈ ਬਾਕੀ ਤੇ ਨਾ ਜੋ ਕੁਝ ਕੀਤਾ ਕਿਸੇ ਨੂੰ ਭੁਲੇਖਾ ਨਹੀਂ ਵੀ ਕੀ ਕੁਛ ਇਹਨਾਂ ਨੇ ਕੀਤਾ, ਪਰ ਇਹ ਦੱਸ ਦਿਓ ਵੀ ਜਿਨ੍ਹਾਂ ਨੇ ਆਹ ਕਿਤਾਬਾਂ ਇਹਨਾਂ ਦੇ ਰਾਜ ਵਿੱਚ ਸਕੂਲਾਂ 'ਚ ਪੜ੍ਹਾਈਆਂ ਗਈਆਂ, ਜਿਨ੍ਹਾਂ ਦੇ ਰਾਜ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖਦੀ ਆ, ਜਿਨ੍ਹਾਂ ਨੇ ਖੁਦ ਦੇਹਧਾਰੀ ਗੁਰੂਆਂ ਨੂੰ ਮਾਨਤਾ ਦੇ ਕੇ ਸਤਿਗੁਰੂ ਦੀ ਪਦਵੀ ਦਿੱਤੀ ਆ, ਕੀ ਇਹ ਵੀ ਗਲਤੀ ਆ? ਕੀ ਇਹ ਸਿੱਖ ਕੌਮ ਨੂੰ ਨੇਸਤੋ ਨਾਬੂਦ ਕਰਨ ਵਾਸਤੇ ਇੱਕ ਸਾਜ਼ਿਸ਼ ਨਹੀਂ? ਇਹਨਾਂ ਸਾਜ਼ਿਸ਼ ਘਾੜਿਆਂ ਨੂੰ ਕੀ ਪੰਥ ਜਿਹੜਾ ਹੈ ਉਹ ਮਾਫ ਕਰੇਗਾ? ਇਹ ਜਰਾ ਵਿਚਾਰ ਕਰ ਲਿਓ। ਜਿਹੜੇ ਵੀ ਲੋਕ ਇਹ ਗੱਲ ਦੇ ਹੱਕ 'ਚ ਬੋਲ ਰਹੇ ਨੇ, ਉਹਨੇ ਜੀ ਚੰਗਾ ਕੀਤਾ, ਮਾਫੀ ਮੰਗ ਲਈ ਆ ਤੇ ਹੁਣ ਸਾਨੂੰ ਵਿਚਾਰ ਕਰਨੀ ਚਾਹੀਦੀ ਆ। ਆਹ ਸਰਦਾਰ ਢੀਂਡਸਾ ਸਾਹਿਬ ਦਾ ਵੀ ਬਿਆਨ ਅੱਜ ਅਖਬਾਰ 'ਚ ਆਇਆ, ਸਾਨੂੰ ਇਹ 'ਤੇ ਵਿਚਾਰ ਕਰਨੀ ਚਾਹੀਦੀ ਆ। ਹੋਰ ਵੀ ਬੜਿਆਂ ਦੇ ਆਏ ਨੇ, ਪਰ ਮੈਂ ਇੱਕੋ ਇੱਕ ਸਵਾਲ ਕਰਦਾ, ਖਾਲਸਾ ਪੰਥ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਕਰਦਾ ਨਾ ਵੀ ਜਿਨ੍ਹਾਂ ਨੇ ਏਡੇ ਏਡੇ ਜ਼ੁਲਮ ਕਰਤੇ ਆ ਜਿਹੜੇ ਤੁਹਾਨੂੰ ਦੱਸੇ ਨੇ, ਕੀ ਅਜੇ ਮਾਫੀ ਦੇਣ ਯੋਗ ਹਨ? ਜੇ ਨਹੀਂ ਤਾਂ ਫਿਰ ਅਸੀਂ ਚੁੱਪ ਕਿਉਂ ਆ? ਤੇ ਜਿਹੜੇ ਅੱਜ ਇਹ ਮਾਫੀ ਦੇਣ ਤੇ ਉਹਦੀ ਹਾਂ 'ਚ ਹਾਂ ਮਿਲਾ ਰਹੇ ਨੇ, ਉਹਨਾਂ ਨੂੰ ਇਹ ਸਵਾਲ ਪੁੱਛਣੇ ਬਣਦੇ ਨੇ। ਆਓ ਖਾਲਸਾ ਜੀ, ਰਲ ਕੇ ਇਹਨਾਂ ਲੋਕਾਂ ਤੋਂ ਆਪਾਂ ਇਹ ਹਿਸਾਬ ਕਿਤਾਬ ਮੰਗੀਏ ਵੀ ਆਹ ਜਿਹੜੀਆਂ ਕਿਤਾਬਾਂ ਜਿਹੜੀਆਂ ਤੁਸੀਂ ਏਡੀਆਂ ਏਡੀਆਂ ਵੱਡੀਆਂ ਲਿਖਾਤੀਆਂ, ਦੇਹਧਾਰੀ ਗੁਰੂਆਂ ਨੂੰ ਤੁਸੀਂ ਮਾਨਤਾ ਦੇਤੀ, ਕੀ ਤੁਸੀਂ ਬਖਸ਼ਣਯੋਗ ਹੋ? ਇਹ ਸਵਾਲ ਕਰਨੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।